ਵਧਾਈਆਂ ਭਾਈ ਦੀਵਾਲੀ ਦੀਆਂ ਸਾਰਿਆਂ ਨੂੰ। ਦੀਵਾਲੀ ਦੇ ਸ਼ੁਭ ਅਵਸਰ ਦੇ ਮੌਕੇ ਤੇ ਸਾਡੇ ਸੂਬੇਦਾਰ ਸਾਹਿਬ ਵਿੱਕੀ ਸੇਠ ਦੀ ਦੁਕਾਨ ਤੋਂ ਸ਼ੋਪਿੰਗ ਕਰਦੇ ਹੋਏ। ਦੁਕਾਨਾਂ ਖੂਬ ਸਜ ਰੱਖੀਆਂ ਨੇ। ਇਹ ਸਾਡੇ ਸੂਬੇਦਾਰ ਮੇਜਰ ਬਹਾਦਰ ਸਿੰਘ ਪਿੰਡ ਇੱਕ ਤੋਂ, ਤੇ ਸ਼ਾਪਿੰਗ ਹੋ ਰਹੀ ਹੈ ਤੇ ਵਿੱਕੀ ਸੇਠ ਨੇ ਵੀ ਪੂਰੀ ਦੁਕਾਨ ਸਜਾ ਰੱਖੀ ਹੈ। ਦੇਖੋ ਸਾਰਾ ਕੁਛ ਕਿੰਨੇ ਸੋਹਣੇ ਤਰੀਕੇ ਨਾਲ ਲਾਇਆ। ਬਹੁਤ ਵਧੀਆ ਦੁਕਾਨ ਸਜ ਰਹੀ ਹੈ, ਸੋਹਣੇ ਲੱਗ ਰਹੇ ਨੇ ਹਾਰ ਰੰਗ ਬਰੰਗੇ। ਜਗਰੂਪ ਸਿੰਘ ਰੂਪੀ ਮੋਟਰਾਂ ਵਾਲਾ, ਇਹ ਵੀ ਦੀਵਾਲੀ ਮਨਾ ਰਿਹਾ ਤੇ ਸੂਬੇਦਾਰ ਸਾਹਿਬ, ਸੂਬੇਦਾਰ ਮੇਜਰ ਬਹਾਦਰ ਸਿੰਘ ਵੀ ਸ਼ਾਪਿੰਗ ਕਰ ਰਹੇ ਨੇ। ਆਹ ਸ਼ੀਰਾ ਬਿਸ਼ਨੇ ਕਾ, ਇਹ ਵੀ ਦੀਵਾਲੀ ਮਨਾ ਰਿਹਾ ਖੂਬ। ਤੇ ਦੇਖੋ ਕਿੰਨੇ ਮਨਮੋਹਕ ਦ੍ਰਿਸ਼ ਨੇ ਇਸ ਦੁਕਾਨ ਦੇ। ਤੇ ਹੌਲੀ ਹੌਲੀ ਤੁਹਾਨੂੰ ਸਾਰਾ ਬਾਜ਼ਾਰ ਦਿਖਾਵਾਂਗੇ, ਠੀਕ ਹੈ। ਆਹ ਦੇਖੋ ਤੱਕ ਕਿੱਥੋਂ ਤੱਕ ਮਤਲਬ ਕਿ ਦਿਖਦਾ ਤੁਹਾਨੂੰ ਸਾਰਾ ਬਾਜ਼ਾਰ ਸਜਿਆ ਹੋਇਆ। ਆਹ ਦੁਕਾਨ ਆ ਗਈ ਜੱਗੇ ਹਲਵਾਈ ਦੀ, ਠੀਕ ਹੈ। ਜੱਗਾ ਹਲਵਾਈ, ਕਾਕਾ, ਜੱਗਾ ਤੇ ਵੀਰ ਬੱਲਾ ਤਿੰਨੇ ਭਾਈ ਨੇ। ਇਹਨਾਂ ਤਿੰਨਾਂ ਦੇ ਇੱਥੇ ਹੋਟਲ ਨੇ ਤੇ ਵਧੀਆ ਤਕਰੀਬਨ ਮਠਿਆਈ ਹੁੰਦੀ ਇਹਨਾਂ ਕੋਲੇ। ਤੇ ਆਹ ਮਠਿਆਈ ਦੀ ਦੁਕਾਨ ਮੇਰੇ ਹਿਸਾਬ ਨਾਲ ਤੋਤੇ ਦੀ ਹੈ, ਹੋਟਲ ਵਾਲੇ ਦੀ ਹੈਂ। ਇਹਨੇ ਵੀ ਵਧੀਆ ਸਮਾਨ ਸਮੂਨ ਲਾ ਰੱਖਿਆ। ਆ ਬੱਲੀ ਆ ਗਿਆ ਜੀ, ਬੱਲੀ, ਬੱਲੀ ਪੰਡਤ। ਬਹੁਤ ਹੀ ਵਧੀਆ ਇਹਨਾਂ ਨੇ ਇਹਨੇ ਆਪਦਾ ਦੁਕਾਨ ਸਜਾਈ ਹੈ। ਬਹੁਤ ਹੀ ਜਗ੍ਹਾ ਦੇ ਵਿੱਚ ਇਹਨਾਂ ਨੇ ਆਪਦਾ ਸਮਾਨ ਲਾਇਆ। ਦੇਖੋ ਬੱਲੀ ਦੀ ਦੁਕਾਨ ਦੇਖੋ ਯਾਰ, ਬੱਲੀ ਦੀ ਟੌਰ ਵੀ ਦੇਖੋ ਤੇ ਦੁਕਾਨ ਵੀ ਦੇਖੋ। ਬਹੁਤ ਪਟਾਕੇ, ਹਾਰ ਹੋਰ ਸਾਰਾ ਕੁਛ ਬਹੁਤ ਦੂਰ ਤੱਕ ਲਾਇਆ ਹੈ। ਹੂੰ ਦੇਖ ਲਓ ਬੱਲੀ ਸਾਡਾ ਛੋਟਾ ਭਾਈ। ਤੇ ਆਹ ਦੇਖੋ ਪਟਾਕਿਆਂ ਦਾ ਹਾਰ, ਡੈਕੋਰੇਸ਼ਨ ਮਟੀਰੀਅਲ, ਪਟਾਕੇ ਤੁਹਾਨੂੰ ਦਿਖਾਉਂਦੇ ਹਾਂ ਅਸੀਂ। ਇੱਧਰ ਆਤਿਸ਼ਬਾਜ਼ੀਆਂ ਹੀ ਪਈਆਂ ਆ, ਵੱਡੇ ਵੱਡੇ ਪਟਾਕੇ ਪਏ ਨੇ। ਆਹ ਦੇਖੋ, ਬੱਲੇ ਬੱਲੇ ਬੱਲੇ, ਆਤਿਸ਼ਬਾਜ਼ੀਆਂ ਪਈਆਂ ਹਨਾ, ਡੈਕੋਰੇਸ਼ਨ ਦਾ ਸਮਾਨ ਹੈ। ਇੱਧਰ ਤਕਰੀਬਨ ਬੰਬ ਪਏ ਨੇ, ਵੱਡੇ ਵੱਡੇ ਬੰਬ, ਹੈਂ ਬਹੁਤ।